Punjab files TV ਅਤੇ punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਇੱਕ ਇਹੋ ਜਿਹੀ ਖਬਰ ਜਿਹਦਾ ਸਬੰਧ ਭਾਰਤ ਅਤੇ ਪਾਕਿਸਤਾਨ ਦੇ ਨਾਲ ਹੈ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਇਹ ਦੱਸਦੇ ਚੱਲੀਏ ਸਭ ਤੋਂ ਪਹਿਲਾਂ ਕਿ ਇਹ ਖਬਰ ਦਾ ਆਧਾਰ ਬਣਿਆ ਹੈ ਪਾਕਿਸਤਾਨ ਦੇ ਕੁਝ ਵੈਬ channels ਜਿਹੜੇ ਕਿ ਭਾਰਤ ਦੇ ਵਿੱਚ ਦੇਖੇ ਜਾ ਰਹੇ ਨੇ। ਭਾਵੇਂ ਕਿ ਕਹਿਣ ਨੂੰ ਭਾਰਤ ਸਰਕਾਰ ਨੇ ਭਾਰਤ ਦੇ ਵਿੱਚ ਪਾਕਿਸਤਾਨੀ ਕੰਟੈਂਟ ਤੇ ਬੈਨ ਲਾਇਆ ਹੋਇਆ ਹੈ, YouTube, Facebook ਵਗੈਰਾ, Instagram ਨੂੰ ਕਿਹਾ ਹੋਇਆ ਕਿ ਪਾਕਿਸਤਾਨੀ ਕੰਟੈਂਟ ਭਾਰਤ ਦੇ ਵਿੱਚ ਨਾ ਦਿਖਾਇਆ ਜਾਵੇ। ਪਰ ਮੈਂ ਦੱਸਦਾ ਚੱਲਾਂ ਕਿ ਇਹ ਕੰਟੈਂਟ ਸਮਾਰਟ ਟੀਵੀ ਤੇ ਮੈਂ ਦੇਖਿਆ ਤੇ ਇਸ ਦੇ ਵਿੱਚ ਜ਼ਿਕਰ ਹੋਏਗਾ ਦੋ ਪਾਕਿਸਤਾਨੀ ਵੈਬ channels ਦੇ ਆਜ਼ਾਦ ਪੱਤਰਕਾਰਾਂ ਦਾ। ਪਹਿਲਾ ਪੱਤਰਕਾਰ ਹੈਗਾ ਜੀ ਆਦਿਲ ਰਾਜਾ, ਦੂਜਾ ਪੱਤਰਕਾਰ ਹੈਗਾ ਅਹਿਮਦ ਨੂਰਾਨੀ। ਉਹਨਾਂ ਨੇ ਵੱਖ-ਵੱਖ ਦਿਨਾਂ 'ਚ ਬਹੁਤ ਦੋ ਵੱਡੀਆਂ ਗੱਲਾਂ ਕਹੀਆਂ। ਸੋ ਇਸ ਖਬਰ ਦੇ ਵਿੱਚ ਆਪਾਂ ਐਡਰੈਸ ਕਰਾਂਗੇ ਕੁੱਲ ਤਿੰਨ ਇਸ਼ੂਜ਼। ਦੋ ਇਸ਼ੂਜ਼ ਪਾਕਿਸਤਾਨੀ ਆਜ਼ਾਦ ਪੱਤਰਕਾਰਾਂ ਦੇ ਵੈਬ channels ਤੋਂ ਲਏ ਗਏ ਆ। ਆਦਿਲ ਰਾਜਾ ਨੇ ਆਪਣੇ ਚੈਨਲ ਤੇ ਇੱਕ ਹੋਸਟ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਉਹਨਾਂ ਕੋਲ ਸਬੂਤ ਮੌਜੂਦ ਨੇ ਕਿ ਪਹਿਲਗਾਮ ਦੇ ਵਿੱਚ 22 ਅਪ੍ਰੈਲ ਨੂੰ ਵਾਪਰਿਆ ਕਾਂਡ, ਜਿਹਦੇ ਵਿੱਚ 26 ਹਿੰਦੂਆਂ ਨੂੰ ਕਤਲ ਕਰ ਦਿੱਤਾ ਗਿਆ ਸੀ ਅੱਤਵਾਦੀਆਂ ਵੱਲੋਂ, ਉਹ ਪਾਕਿਸਤਾਨੀ ਫੌਜ ਦੇ ਮੁਖੀ ਆਸਿਫ ਮੁਨੀਰ ਨੇ ਕਰਵਾਇਆ ਸੀ। ਦੁਬਾਰਾ ਕਹਿ ਦਿਆਂ ਕਿ ਪਾਕਿਸਤਾਨੀ ਫੌਜ ਦੇ ਮੁਖੀ ਆਸਿਫ ਮੁਨੀਰ ਨੇ ਪਹਿਲਗਾਮ ਕਾਂਡ ਕਰਵਾਇਆ ਸੀ। ਇਹ ਆਦਿਲ ਰਾਜਾ ਨੇ ਬਹੁਤ ਹੀ ਸਪਸ਼ਟ ਸ਼ਬਦਾਂ ਦੇ ਵਿੱਚ ਆਪਣੇ ਵੈਬ ਚੈਨਲ ਤੇ ਕਿਹਾ। ਵੈਬ ਚੈਨਲ ਦਾ ਨਾਂ ਹੈਗਾ ਜੀ ਰਿਆਸਤ ਔਰ ਅਵਾਮ। ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਕੋਲ ਪੁਖਤਾ ਸਬੂਤ ਨੇ ਜਿਹੜੇ ਕਿ ਉਹ ਨਸ਼ਰ ਕਰ ਸਕਦੇ ਆ। ਜੇ ਨਸ਼ਰ ਹੋ ਜਾਣ, ਉਹਦੇ ਨਾਲ ਪਾਕਿਸਤਾਨ ਦੀ ਉਹ ਸਥਿਤੀ ਹੋਊਗੀ ਜੋ ਈਰਾਨ ਦੀ ਹੋਈ ਆ, ਸੈਂਕਸ਼ਨਸ ਲੱਗ ਜਾਣਗੀਆਂ ਕੌਮਾਂਤਰੀ ਪੱਧਰ ਤੇ। ਔਰ ਫਿਰ ਅੱਗੇ ਉਹਨਾਂ ਨੇ ਕਿਹਾ ਪਾਕਿਸਤਾਨੀ ਗਰੀਬ ਆਵਾਮ ਜਿਹੜਾ, ਯਾਨੀ ਕਿ ਲੋਕ ਨੇ, ਉਹਨਾਂ ਤੇ ਹੋਰ ਭਾਰ ਪੈ ਜਾਏਗਾ, ਗਰੀਬੀ ਹੋਰ ਜ਼ਿਆਦਾ ਪਾਕਿਸਤਾਨ ਦੇ ਵਿੱਚ ਆ ਜਾਏਗੀ। ਪਰ ਉਹਨਾਂ ਨੇ ਦਾਅਵਾ ਕੀਤਾ ਕਿ ਉਹਨਾਂ ਕੋਲ ਬਹੁਤ ਸਾਰੇ ਸਬੂਤ ਨੇ ਜਿੱਥੋਂ ਇਹ ਸਾਬਿਤ ਹੋਏਗਾ ਕਿ ਆਸਿਫ ਮੁਨੀਰ ਪਾਕਿਸਤਾਨੀ ਫੌਜ ਦੇ ਆਰਮੀ ਦੇ ਜਰਨੈਲ ਨੇ ਇਹ ਕਾਂਡ ਕਰਵਾਇਆ ਸੀ। ਇਹ ਤਾਂ ਹੋ ਗਈ ਉਹਨਾਂ ਦੀ ਇੱਕ ਗੱਲ।
ਦੂਜੀ ਗੱਲ ਜਿਹੜੀ ਆਦਿਲ ਰਾਜਾ ਨੇ ਕਹੀ, ਉਹ ਬਹੁਤ ਹੀ ਹੈਰਾਨੀ ਵਾਲੀ ਵੀ ਹੈ, ਫਿਕਰ ਕਰਨ ਵਾਲੀ ਵੀ ਹੈ ਭਾਰਤ ਲਈ, ਔਰ ਉਹਦੇ ਉੱਤੇ ਸੋਚਣ ਦਾ ਵੀ ਦੀ ਲੋੜ ਹੈ ਤੇ ਭਾਰਤ ਸਰਕਾਰ ਨੂੰ, ਭਾਰਤ ਦੇ ਐਸਟੈਬਲਿਸ਼ਮੈਂਟ ਨੂੰ ਉਹਦੇ ਤੇ ਲੋੜੀਂਦੀ ਕਾਰਵਾਈ ਕਰਨ ਦੀ ਵੀ ਲੋੜ ਹੈ। ਉਹ ਮੈਂ ਹੁਣ ਦੱਸਦਾ। ਆਦਿਲ ਰਾਜਾ ਨੇ ਕਿਹਾ ਕਿ ਜਿਹੜਾ ਦਾਅਵਾ ਪਾਕਿਸਤਾਨ ਕਰ ਰਿਹਾ ਹੈ ਕਿ ਭਾਰਤੀ ਹਵਾਈ ਜਹਾਜ਼, ਲੜਾਕੂ ਹਵਾਈ ਜਹਾਜ਼ ਅਸੀਂ ਸਿੱਟ ਲਏ, ਉਹ ਕਹਿੰਦੇ ਹੈ ਜੀ ਉਹ ਪਾਕਿਸਤਾਨ ਦੀ ਫੌਜ ਦਾ, ਏਅਰ ਫੋਰਸ ਦਾ ਕੰਮ ਨਹੀਂ ਸੀ, ਉਹ ਕੰਮ ਸੀਗਾ ਚਾਈਨੀਜ਼ ਦਾ, ਚੀਨ ਦਾ ਕੰਮ ਸੀ। ਉਹਨਾਂ ਨੇ ਅੱਗੇ ਉਹਦਾ ਵਿਸਤਾਰ ਦਿੰਦੇ ਹੋਏ ਕਿਹਾ ਕਿ ਸੈਟੇਲਾਈਟ ਜਿਹੜੀ ਕਿ ਚੀਨ ਦੀ ਸੀ, ਉਹਨਾਂ ਨੇ, ਚੀਨੀਆਂ ਨੇ ਭਾਰਤੀ ਲੜਾਕੂ ਹਵਾਈ ਜਹਾਜ਼ਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਦਾ ਜਿਹੜਾ ਸਿਸਟਮ, ਇਲੈਕਟ੍ਰੋਨਿਕ ਸਿਸਟਮ ਹੈ, ਉਹਨੂੰ ਲੌਕ ਕਰਤਾ ਜਾਂ ਹੈਕ ਕਰਤਾ ਤੇ ਉਹ ਸਾਰੀ ਇਨਫੋਰਮੇਸ਼ਨ ਚੀਨ ਤੋਂ ਪਾਕਿਸਤਾਨ ਨੂੰ ਫਲੋ ਹੋਈ। ਤੇ ਫਿਰ ਇਸ ਕਰਕੇ ਜਿਹੜਾ ਕੋਈ ਉਹਨਾਂ ਦਾ ਸਿਸਟਮ ਹੈਗਾ ZNC ਦੇ ਨਾਲ, ਪਾਕਿਸਤਾਨ ਕੋਲੋਂ ਇਹ ਕੋਈ ਇਕਵਿਪਮੈਂਟ ਹੈ ਜਾਂ ਕੋਈ ਜਹਾਜ਼ ਹੈ ਚਾਈਨੀਜ਼ ਨੇ ਬਣਾਇਆ ਹੈ, ਉਹਦੇ ਨਾਲ ਫਿਰ ਉਹ ਕਹਿੰਦੇ ਜੀ ਅਸੀਂ ਇਹ ਕਾਮਯਾਬੀ ਪ੍ਰਾਪਤ ਕੀਤੀ। ਹੁਣ ਇਸ ਦਾਅਵੇ ਦੇ ਵਿੱਚ ਕਿੰਨੀ ਸੱਚਾਈ ਹੈ ਜਾਂ ਕਿੰਨਾ ਝੂਠ ਹੈ, ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ। ਅਸੀਂ ਸਿਰਫ ਇੱਕ ਇਹ ਇਸ਼ੂ ਉਹਨਾਂ ਦਾ ਸੁਣਿਆ ਤੇ ਸੋਚਿਆ ਕਿ ਭਾਰਤੀ ਸਰਕਾਰ ਅਤੇ ਭਾਰਤੀ ਫੌਜ ਦੇ ਧਿਆਨ 'ਚ ਲਿਆ ਦਿੱਤਾ ਜਾਏ। ਸਾਡਾ ਸਿੱਧਾ ਤਾਂ ਕੋਈ ਸੰਪਰਕ ਹੈ ਨਹੀਂਗਾ ਭਾਰਤੀ ਫੌਜ ਨਾਲ, ਏਅਰ ਫੋਰਸ ਨਾਲ। YouTube ਤੇ ਭਾਰਤੀ ਚੈਨਲ ਜਿਵੇਂ ਦੇਖੇ ਜਾਂਦੇ ਆ, India today, NDTV, India TV, ਆਜ ਤੱਕ ਵਗੈਰਾ, ਉਸੇ ਤਰ੍ਹਾਂ ਸਮਾਰਟ ਟੀਵੀ ਤੇ YouTube ਰਾਹੀਂ ਪਾਕਿਸਤਾਨੀ ਚੈਨਲ ਵੀ ਦੇਖੇ ਜਾਂਦੇ ਆ ਭਾਰਤ ਦੇ ਵਿੱਚ। ਮੈਂ ਵੇਖਦਾ ਮੋਹਾਲੀ 'ਚ। ਇਹ ਤਾਂ ਗੱਲ ਹੋਈ ਆਦਿਲ ਰਾਜਾ ਦੀ। ਦੋ ਗੱਲਾਂ ਉਹਨੇ ਦੱਸੀਆਂ, ਇੱਕ ਪਹਿਲਗਾਮ ਵਾਲੀ, ਇੱਕ ਚਾਈਨੀਜ਼ ਨੇ ਮਤਲਬ ਕਿ ਜੰਗ ਦੇ ਵਿੱਚ ਇੱਕ ਤਰ੍ਹਾਂ ਨਾਲ ਪ੍ਰੈਕਟੀਕਲੀ ਪਾਰਟਿਸਿਪੇਟ ਕੀਤਾ। ਇਹ ਬਹੁਤ ਫਿਕਰ ਵਾਲੀ ਗੱਲ ਦੱਸੀ ਤੁਹਾਨੂੰ। ਹੁਣ ਆਪਾਂ ਤੀਜੀ ਗੱਲ ਜਿਹੜੀ ਕਰਨੀ ਹੈ, ਤੀਜਾ ਇਸ਼ੂ ਜਿਹੜਾ ਐਡਰੈਸ ਕਰਨ ਦੀ ਕੋਸ਼ਿਸ਼ ਕਰਨੀ ਹੈ, ਉਹ ਹੈਗੀ ਹੈ ਜੀ ਗੱਲ ਦਰਬਾਰ ਸਾਹਿਬ ਅੰਮ੍ਰਿਤਸਰ, ਜਿਸ ਨੂੰ ਗੋਲਡਨ ਟੈਂਪਲ ਵੀ ਕਿਹਾ ਜਾਂਦਾ ਹੈ, ਉਹਦੇ ਉੱਤੇ ਹਮਲੇ ਬਾਰੇ।
ਕੱਲ੍ਹ ਦਾ ਇਹ ਰੌਲਾ ਪੈ ਰਿਹਾ ਹੈ ਭਾਰਤੀ ਮੀਡੀਆ ਦੇ ਵਿੱਚ, ਵਿਸ਼ੇਸ਼ ਕਰਕੇ punjab 'ਚ, ਕਿ ਜੀ ਭਾਰਤੀ ਫੌਜ ਦਾ ਬਿਆਨ ਆਇਆ ਹੈ ਕਿ ਪਾਕਿਸਤਾਨ ਨੇ ਮਿਜ਼ਾਈਲਾਂ ਤੇ ਡਰੋਨਸ ਵਰਤ ਕੇ ਦਰਬਾਰ ਸਾਹਿਬ ਅੰਮ੍ਰਿਤਸਰ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਸਾਡੇ ਏਅਰ ਡਿਫੈਂਸ ਸਿਸਟਮ ਨੇ ਉਹ ਕੋਸ਼ਿਸ਼ ਨਾਕਾਮ ਕਰਤੀ। ਇਸ ਦੇ ਹਵਾਲੇ ਨਾਲ ਮੈਂ ਕਹੂੰਗਾ ਕਿ ਸਾਡਾ Punjab ਫਾਈਲਸ ਟੀਵੀ ਦਾ ਐਪੀਸੋਡ ਨੰਬਰ 67 ਵੇਖੋ। ਇਹ ਐਪੀਸੋਡ ਅਸੀਂ ਰਿਕਾਰਡ ਕੀਤਾ ਸੀ 7 ਅਤੇ 8 ਮਈ ਦੀ ਦਰਮਿਆਨੀ ਰਾਤ ਨੂੰ, ਜਦੋਂ 9:15 ਤੋਂ ਬਾਅਦ 10 ਵਜੇ, 9:15 10 ਵਜੇ ਦੇ ਵਿਚਕਾਰ ਸਾਨੂੰ ਇਹ ਵੀਡੀਓ ਪ੍ਰਾਪਤ ਹੋਈ ਸੀ, ਜਿਹਦੇ ਵਿੱਚ ਮਿਜ਼ਾਈਲਾਂ ਭਾਰਤ ਵੱਲ ਨੂੰ ਆਉਂਦੀਆਂ ਦੇਖੀਆਂ ਗਈਆਂ ਕੁਝ ਲੋਕਾਂ ਵੱਲੋਂ ਜਿਹੜੇ ਅੰਮ੍ਰਿਤਸਰ ਦੇ ਬਾਸ਼ਿੰਦੇ ਸੀ, ਰਹਿਣ ਵਾਲੇ ਸੀ। ਫਿਰ ਉਹਨਾਂ ਨੇ ਦਿਖਾਇਆ ਕਿ ਉੱਥੇ ਪਟਾਕੇ ਪੈ ਰਹੇ ਆ, ਠਾਹ ਠਾਹ ਦੀ ਆਵਾਜ਼ ਆ ਰਹੀ ਹੈ। ਠਾਹ ਦੀ ਆਵਾਜ਼ ਉਦੋਂ ਆਊਗੀ ਜਦੋਂ ਕੋਈ ਮਿਜ਼ਾਈਲ ਜਾਂ ਤਾਂ ਆਪਣੇ ਟਿਕਾਣੇ ਤੇ ਹਿੱਟ ਕਰੂਗੀ, ਜਾਂ ਫਿਰ ਮਿਜ਼ਾਈਲ ਜਾ ਰਹੀ ਹੈ, ਸ਼ੂਕਦੀ ਜਾ ਰਹੀ ਹੈ ਤੇ ਉਧਰੋਂ ਆ ਕੇ ਕੋਈ ਚੀਜ਼ ਉਹਦੇ ਤੇ ਟਕਰਾਊਗੀ, ਫਿਰ ਧਮਾਕਾ ਹੋਊਗਾ। ਹੁਣ ਇਹ 5 ਧਮਾਕੇ ਉਸ ਦਿਨ ਸੁਣੇ ਗਏ 7 ਅਤੇ 8 ਮਈ ਦੀ ਦਰਮਿਆਨੀ ਰਾਤ ਨੂੰ। ਔਰ ਮੈਂ ਜਦੋਂ ਪੁੱਛਿਆ ਆਪਣੇ ਮਿੱਤਰਾਂ ਨੂੰ ਜਿਨ੍ਹਾਂ ਨੇ ਉਹ ਵੀਡੀਓ ਰਿਕਾਰਡ ਕਰਕੇ ਭੇਜੀ, ਜਿਹੜੀ 67 ਨੰਬਰ ਐਪੀਸੋਡ 'ਚ ਅਸੀਂ ਚਲਾਈ, ਤਾਂ ਉਹਨਾਂ ਨੇ ਦੱਸਿਆ ਜੀ ਇੱਥੋਂ ਗੋਲਡਨ ਟੈਂਪਲ ਸਿਰਫ 10 ਕਿਲੋਮੀਟਰ ਹੈ ਔਰ ਜਿੱਥੇ ਇਹ ਮਿਜ਼ਾਈਲਜ਼ ਨਿਊਟਰਲਾਈਜ਼ ਕੀਤੀਆਂ ਗਈਆਂ, ਭਾਰਤੀ ਏਅਰ ਡਿਫੈਂਸ ਨੇ ਜਵਾਬੀ ਕਾਰਵਾਈ ਦੇ ਵਿੱਚ ਇਹਨਾਂ ਨੂੰ ਖੁੰਢਾ ਕੀਤਾ, ਇਹਨਾਂ ਨੂੰ ਸਿੱਟ ਲਿਆ ਥੱਲੇ। ਉਹ ਲੋਕੇਸ਼ਨ ਸੀਗੀ ਹੋਲੀ ਸਿਟੀ, ਇੱਕ ਕਲੋਨੀ ਹੈ, ਅਰਬਨ ਏਰੀਆ, ਉਹਦੇ ਕੋਲ ਇਹ ਡਿੱਗੀ। ਹੋਲੀ ਸਿਟੀ ਇੱਕ ਸੁਸਾਇਟੀ ਹੈ ਉੱਥੇ ਅੰਮ੍ਰਿਤਸਰ 'ਚ, ਉਹਦੇ ਕੋਲ ਇਹ ਡਿੱਗੀ ਹੈ। ਸੋ ਅੱਜ ਦਾ ਜਿਹੜਾ ਵਿਵਾਦ ਸ਼ੁਰੂ ਹੋ ਗਿਆ ਜੀ, SGPC ਕਹਿ ਰਹੀ ਹੈ ਕਿ ਜੀ ਇਹ ਅਸੀਂ ਵਿਸ਼ਵਾਸ ਹੀ ਨਹੀਂ ਕਰ ਸਕਦੇ ਜੋ ਭਾਰਤੀ ਫੌਜ ਕਹਿ ਰਹੀ ਹੈ। ਜਥੇਦਾਰ ਰਘਬੀਰ ਸਿੰਘ ਅੱਜ ਬਿਆਨ ਦੇ ਰਹੇ ਸੀ ਕਿ ਇੱਕ ਲੈਫਟੀਨੈਂਟ ਜਨਰਲ ਦਾ ਫੋਨ ਆਇਆ ਜੀ, ਉਹਨਾਂ ਨੇ ਦੱਸਿਆ ਜੀ ਕਿ ਇੱਦਾਂ ਦਾ ਪਾਕਿਸਤਾਨ ਦਾ ਮਨਸੂਬਾ ਸੀਗਾ, ਅਸੀਂ ਨਾਕਾਮ ਕਰ ਦਿੱਤਾ। ਮੈਨੂੰ ਇਸ ਗੱਲ ਤੇ ਹੈਰਾਨੀ ਹੈ ਕਿ ਜਥੇਦਾਰ ਨੂੰ ਭਾਰਤੀ ਫੌਜ ਤੇ ਯਕੀਨ ਕਿਉਂ ਨਹੀਂ ਆ ਰਿਹਾ। ਕਹਿੰਦੇ ਜੀ ਇਹ ਤਾਂ ਗੁਰੂ ਘਰ ਹੈ, ਇਹ ਤਾਂ ਜੀਵਨ ਦਾਨ ਦਿੰਦਾ, ਜੀਵਨ ਦਾਨ ਦਿੰਦਾ, ਇਹਦੇ ਉੱਤੇ ਕੋਈ ਵੀ ਵਿਅਕਤੀ ਹਮਲਾ ਕਰਨ ਬਾਰੇ ਸੋਚ ਨਹੀਂ ਸਕਦਾ।
ਗਿਆਨੀ ਜੀ, ਤੁਸੀਂ ਇੰਨੇ ਸਧਾਰਨ ਔਰ ਸਿੱਧੇ ਨਾ ਬਣੋ। ਜਦੋਂ ਦੁਸ਼ਮਣ ਦੇਸ਼ ਨਾਲ ਜੰਗ ਲੱਗੀ ਹੋਵੇ, ਕੀ ਉਹ ਸਿੱਖਾਂ ਨੂੰ ਭੜਕਾਉਣ ਵਾਸਤੇ ਇਹੋ ਜਿਹੀ ਕੋਝੀ ਹਰਕਤ ਨਹੀਂ ਕਰ ਸਕਦਾ? ਕੀ ਤੁਹਾਨੂੰ ਪਾਕਿਸਤਾਨ ਤੇ ਭਾਰਤੀ ਫੌਜ ਨਾਲੋਂ ਜ਼ਿਆਦਾ ਵਿਸ਼ਵਾਸ ਹੈ? ਮੈਂ ਪੁੱਛਣਾ ਚਾਹੁੰਦਾ, ਨਿਮਰਤਾ ਸਹਿਤ ਤੁਹਾਨੂੰ ਹੱਥ ਜੋੜ ਕੇ ਪੁੱਛਣਾ ਚਾਹੁੰਦਾ, ਮੈਨੂੰ ਦੱਸੋ, ਤੁਹਾਨੂੰ ਪਾਕਿਸਤਾਨੀ ਫੌਜ ਦੀ ਗੱਲ ਤੇ ਜ਼ਿਆਦਾ ਯਕੀਨ ਹੈ? ਪਾਕਿਸਤਾਨ ਦੀ ਫੌਜ ਨੇ ਜੋ ਕਿਹਾ, ਉਹ ਅਹਿਮਦ ਨੂਰਾਨੀ ਦਾ ਤੁਸੀਂ ਚੈਨਲ ਵੇਖ ਲਓ। ਅਹਿਮਦ ਨੂਰਾਨੀ ਨੇ ਦੱਸਿਆ, ਆਜ਼ਾਦ ਪੱਤਰਕਾਰ ਨੇ, ਕਿ ਪਾਕਿਸਤਾਨੀ ਫੌਜ ਦਾਅਵਾ ਕਰ ਰਹੀ ਹੈ ਕਿ ਭਾਰਤ ਦੀ ਫੌਜ ਨੇ ਦਰਬਾਰ ਸਾਹਿਬ ਤੇ ਮਿਜ਼ਾਈਲਾਂ ਛੱਡੀਆਂ, ਪਰ ਪਾਕਿਸਤਾਨ ਦੇ ਅਮਲੇ ਫੈਲੇ ਨੇ, ਏਅਰ ਡਿਫੈਂਸ ਸਿਸਟਮ ਨੇ ਪਾਕਿਸਤਾਨ 'ਚ ਬਹਿ ਕੇ ਭਾਰਤੀ ਮਿਜ਼ਾਈਲਾਂ ਡੇਗਤੀਆਂ ਤੇ ਦਰਬਾਰ ਸਾਹਿਬ ਦਾ ਨੁਕਸਾਨ ਨਹੀਂ ਹੋਣ ਦਿੱਤਾ। ਅਹਿਮਦ ਨੂਰਾਨੀ ਨੇ ਇਹ ਚੁਟਕੀ ਜੇ ਮਾਰ ਕੇ ਗੱਲ ਕੀਤੀ, ਚਟਕਾਰਾ ਲੈ ਕੇ ਗੱਲ ਕੀਤੀ, ਯਾਨੀ ਕਿ ਮਜ਼ਾਕ ਨਾਲ ਗੱਲ ਕੀਤੀ। ਔਰ ਅੱਗੇ ਉਹਨੇ ਕਿਹਾ ਕਿ ਇਹਦਾ ਕੋਈ ਐਕਸਪਲੇਨੇਸ਼ਨ ਨਾ ਦਿੱਤੀ ਹੈ ਉਹਨਾਂ ਦੇ DG ISPR ਜਿਹੜਾ ਹੈਗਾ ਚੌਧਰੀ, ਨਾ ਉਹਨੇ ਦਿੱਤੀ ਆ ਤੇ ਨਾ ਹੀ ਇਹ ਮਨ ਲੱਗਣ ਵਾਲੀ ਗੱਲ ਹੈ। ਇਹ ਪਾਕਿਸਤਾਨ ਦਾ ਆਜ਼ਾਦ ਪੱਤਰਕਾਰ ਅਹਿਮਦ ਨੂਰਾਨੀ ਕਹਿ ਰਿਹਾ। ਫਿਰ ਕੀ ਇਹ ਮੰਨ ਲਿਆ ਜਾਏ ਕਿ ਜੋ ਪਾਕਿਸਤਾਨ ਦੀ ਫੌਜ ਕਹਿ ਰਹੀ ਹੈ ਉਹ ਠੀਕ ਕਹਿ ਰਹੀ ਹੈ? ਗਿਆਨੀ ਜੀ, ਤੁਸੀਂ ਇਸ ਤੇ ਵਿਚਾਰ ਕਰਿਓ, ਸੋਚਿਓ। ਜੇ ਭਾਰਤ ਦੇ ਕਿਸੇ ਨੇ ਇੱਦਾਂ ਦੀ ਗੱਲ ਵੀ ਚੱਲ ਰਹੀ, ਮੈਂ ਸੁਣੀ ਅੱਜ ਜਥੇਦਾਰ ਰਘਬੀਰ ਸਿੰਘ ਦੀ ਗੱਲ ਬਈ ਐਂਟੀ ਏਅਰਕ੍ਰਾਫਟ ਗਨਜ਼ ਲਾਉਣ ਦੀ ਪ੍ਰਵਾਨਗੀ ਲਈ ਗੱਲ ਕੀਤੀ ਗਈ। ਦਰਬਾਰ ਸਾਹਿਬ ਤੇ ਫੌਜ ਨੂੰ ਵੀ ਪਤਾ ਹੈ, ਕਾਮਨ ਮੈਨ ਨੂੰ ਪਤਾ ਜਿਹੜਾ ਥੋੜ੍ਹੀ ਬਹੁਤ ਸੋਝੀ ਰੱਖਦਾ ਹੈ, ਐਂਟੀ ਏਅਰਕ੍ਰਾਫਟ ਗਨਜ਼ ਦਰਬਾਰ ਸਾਹਿਬ ਦੀ ਹਦੂਦ 'ਚ ਜਾਂ ਛੱਤ ਵਗੈਰਾ ਤੇ ਪਰਕਰਮਾ ਤੇ ਲਾਉਣ ਦੀ ਉੱਕਾ ਹੀ ਲੋੜ ਟੈਕਨੀਕਲੀ ਹੈ ਹੀ ਨਹੀਂ। ਆਸੇ-ਪਾਸੇ ਬਹੁਤ ਥਾਂ ਪਈ ਆ, ਅੰਮ੍ਰਿਤਸਰ ਤੋਂ ਅਗਾਂਹ ਜਿਹੜੀ ਹੈਗੀ ਆ ਥਾਂ ਪਈ ਆ, ਉੱਥੇ ਬਹੁਤ ਖੁੱਲ੍ਹੇ ਪਾਰਕ ਨੇ, ਉੱਥੇ ਬਹੁਤ ਹੋਰ ਬਿਲਡਿੰਗਾਂ ਹੈਗੀਆਂ ਨੇ, ਸਰਕਾਰੀ ਇਮਾਰਤਾਂ ਨੇ, ਜਿਹਦੇ ਤੇ ਐਂਟੀ ਏਅਰਕ੍ਰਾਫਟ ਗਨਜ਼ ਲਾਈਆਂ ਜਾ ਸਕਦੀਆਂ ਨੇ। ਤੇ ਇਹੋ ਜਿਹੀ ਹਰਕਤ ਜਾਂ ਇਹੋ ਜਿਹਾ ਸੁਝਾਅ ਫੌਜ, ਏਅਰ ਫੋਰਸ ਜਾਂ ਭਾਰਤੀ ਸਰਕਾਰ ਕਿਉਂ ਦੇਊਗੀ, ਜਦੋਂ ਉਹਨਾਂ ਕੋਲ ਹੋਰ ਵੱਖਰੇ ਪਲੇਟਫਾਰਮ ਅਵੇਲੇਬਲ ਨੇ ਐਂਟੀ ਏਅਰਕ੍ਰਾਫਟ ਗਨਸ ਲਾਉਣ ਦੇ ਲਈ? ਸੋ ਹੁਣ ਪਹੁੰਚਦੇ ਹਾਂ ਖਬਰ ਦੇ ਸਿੱਟੇ ਤੇ। ਪਹਿਲਾ ਸਿੱਟਾ, ਪਾਕਿਸਤਾਨ ਦੇ ਪੱਤਰਕਾਰ ਕਹਿ ਰਹੇ ਨੇ ਕਿ ਪਹਿਲਗਾਮ ਕਾਂਡ ਆਰਮੀ ਚੀਫ ਪਾਕਿਸਤਾਨ ਦੇ ਆਸਿਫ ਮੁਨੀਰ ਨੇ ਕਰਵਾਇਆ। ਦੂਜਾ ਸਿੱਟਾ, ਭਾਰਤ ਪਾਕਿਸਤਾਨ ਦੀ ਲੜਾਈ ਦੇ ਵਿੱਚ ਚੀਨ ਨੇ ਪ੍ਰੈਕਟੀਕਲੀ ਹੈਲਪ ਕੀਤੀ, ਪਾਕਿਸਤਾਨ ਦੀ ਸ਼ਮੂਲੀਅਤ ਹੋਈ, ਉਹਨਾਂ ਦੀਆਂ ਸੈਟਲਾਈਟਸ ਵਰਤੀਆਂ ਗਈਆਂ। ਸਿੱਟਾ ਨੰਬਰ 3, ਮਿਜ਼ਾਈਲਸ, ਡਰੋਨਸ ਪਾਕਿਸਤਾਨ ਵੱਲੋਂ ਅੰਮ੍ਰਿਤਸਰ ਵੱਲੋਂ ਆਈਆਂ, ਪਰ 10 ਕਿਲੋਮੀਟਰ ਪਾਸੇ ਦਰਬਾਰ ਸਾਹਿਬ ਤੋਂ ਉਹ ਨਿਊਟਰਲਾਈਜ਼ ਕਰ ਦਿੱਤੀਆਂ ਗਈਆਂ। ਸਾਡਾ ਐਪੀਸੋਡ ਨੰਬਰ 67 ਤੁਸੀਂ ਵੇਖੋਗੇ ਤਾਂ ਤੁਹਾਨੂੰ ਉਹਦੇ ਬਾਰੇ ਕਲੈਰਿਟੀ ਹੋ ਜਾਏਗੀ। ਮੈਂ ਹਰਿੰਦਰ ਸਿੰਘ ਤੱਗੜ ਆਗਿਆ ਚਾਹੁੰਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।